ਕਿਤੇ ਟੱਕਰੇ ਹਾਂ ਸੁਣਾਵਾਂ, ਭੈੜੀ ਦੁਨੀਆ ਵੇਖਦੀ ਨਾਵਾਂ।
ਦੁਨੀਆ ਵੇਖਦੀ ਨਾਵਾਂ।
ਕਿਤੇ ਮਿਲ ਜੇ ਹਾਂ ਸੁਣਾਵਾਂ, ਚੰਦਰੀ ਦੁਨੀਆ ਵੇਖਦੀ ਨਾਵਾਂ।
ਕਿਤੇ ਹਾਲ ਸੁਣਾਵਾਂ, ਦੁਨੀਆ ਵੇਖਦੀ ਨਾਵਾਂ।
ਮੈਂ ਤੈਨੂੰ ਕਿਤੇ ਗਾਵਾਂ ਵੇ ਬਾਬਾ ਮੈਂ ਨੌਕਰ ਤੇਰੀ।
ਬਾਬਾ ਮੈਂ ਨੌਕਰ ਤੇਰੀ।
ਗੋਲੀ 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 ਮੈਂ ਮਰਨਾ ਬਾਂਦੀ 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 ਬੈਠਾ ਮੈਂ
ਗੋਲੀ ਤੇਰੀ। ਬਾਂਦੀ ਤੇਰੀ।
ਆਇਆ ਵਿਸ਼ਵਾਨਾ ਮੇਰੇ ਕਨ ਲੰਮੇ ਛੇੜਦਾ ਛੇੜ।
ਵਿਸ਼ਵਾਨਾ ਮੇਰੇ ਕਨ ਲੰਮੇ ਛੇੜਦਾ ਛੇੜ।
ਬਾਬਾ ਯਾਰ ਵਿਸ਼ਵਾਨਾ ਮੇਰੇ ਕਾਨੂੰ ਲੰਮੇ ਛੇੜਦਾ ਛੇੜੇ।
ਵਿਸ਼ਵਾਨਾ ਮੇਰੇ ਕਾਨੂੰ ਲੰਮੇ ਛੇੜਦਾ ਛੇੜੇ।
ਬਸ ਨਹੀਂ ਕੁਝ ਮੇਰੇ ਬੇ ਫਕੀਰਾਂ ਨੌਕਰ ਤੇਰੀ।
ਬਾਬਾ ਮੈਂ ਨੌਕਰ ਤੇਰੀ।
ਗੋਲੀ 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 ਮੈਂ ਮਾਰਾਂ ਬਾਂਦੀ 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 ਮੈਂ ਬੱਕਰਾ ਮੈਂ ਬਾਂਦੀ ਤੇਰੀ।
ਗੋਲੀ ਤੇਰੀ।
ਤੇਰੇ ਸੰਗ ਲੱਕੜੀਆਂ ਛਿੜਦੀ ਹੈ ਜੁੱਤਿਆਂ ਬਿਨਾਂ ਨਹੀਂ ਫਿਰਦੀ।
ਤੇਰੇ ਸੰਗ ਲੱਕੜੀਆਂ ਛਿੜਦੀ ਹੈ ਜੁੱਤਿਆਂ ਬਿਨਾਂ ਨਹੀਂ ਫਿਰਦੀ।
ਤੇਰੇ ਸੰਗ ਲੱਕੜੀਆਂ ਛਿੜਦੀ ਹੈ ਜੁੱਤਿਆਂ ਬਿਨਾਂ ਨਹੀਂ ਫਿਰਦੀ।
ਤੇਰੇ ਸੰਗ ਲੱਕੜੀਆਂ ਛਿੜਦੀ ਹੈ ਜੁੱਤਿਆਂ ਬਿਨਾਂ ਨਹੀਂ ਫਿਰਦੀ।
ਤੇਰੇ ਦਰ ਖੜੀ ਮੈਂ ਚਿਰਦੀ ਤੇ ਬਾਬਾ ਮੈਂ ਨੌਕਰ ਤੇਰੀ।
ਬਾਬਾ ਮੈਂ ਨੌਕਰ ਤੇਰੀ।
ਗੋਲੀ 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 ਮੈਂ ਬਾਬਾ ਮੈਂ ਗੋਲੀ ਤੇਰੀ। ਉਹ ਤੂੰ ਕਿਹੜੀਆਂ ਗੱਲਾਂ ਦਾ ਕਰਿਆ ਮੈਨੂੰ ਤੇਰੇ ਬਿਨਾਂ ਨਹੀਂ ਸਰਿਆ।
ਮੈਨੂੰ ਤੇਰੇ ਬਾਅਦ ਨਾ ਸਰਿਆ।
ਕਿਹੜੀਆਂ ਗੱਲਾਂ ਦਾ ਕਰਿਆ ਨਾ ਤੇਰੇ ਬਾਝ ਨਹੀਂ ਸਰਿਆ।
ਕਰਿਆ ਮੈਨੂੰ ਤੇਰੇ ਬਾਅਦ ਨਾ ਸਰਿਆ।
ਪਰ ਕਿਉਂ ਹਰ ਕੰਮ ਚ ਭਰਿਆ ਵੇ ਬਾਬਾ ਮੈਂ ਨੌਕਰ ਤੇਰੀ।
ਬਾਬਾ ਮੈਂ ਨੌਕਰ ਤੇਰੀ।
ਗੋਲੀ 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 ਵੇ ਬਾਬਾ ਮੈਂ ਗੋਲੀ ਤੇਰੀ। ਭੁੱਲੀ ਜਾਨੀ ਆ ਫਕੀਰਾ ਤੇਰਾ ਰਾਹ, ਓਏ ਰਾਹ ਮੈਂ ਭੁੱਲੀ ਜਾਨੀ ਆ ਜੀ।
ਭੁੱਲੀ ਜਾਨੀ ਆ ਫਕੀਰਾ ਤੇਰਾ ਰਾਹ, ਰਾਹ ਮੈਂ ਭੁੱਲੀ ਜਾਨੀ ਆ ਜੀ।
ਮੈਂ ਤਾਂ ਭੁੱਲ ਗਈ ਜੇ ਸੋਹਣਿਆ ਤੇਰਾ ਰਾਹ,
ਰਾਹ ਭੁੱਲੀ ਜਾਨੀ ਆ ਜੀ।
ਤੇਰੇ ਭੁੱਲ ਗਈ ਜੇ ਦੀ ਗਣਾ,
ਓ ਰਾਹ ਭੁੱਲੀ ਜਾਨੀਆਂ ਜੀ, ਮੈਂ ਭੁੱਲੀ ਜਾਨੀਆਂ ਜੀ।
ਉਹ ਭੁੱਲੀ ਜਾਨੀਆਂ ਜੀ, ਮੈਂ ਭੁੱਲੀ, ਉਹ ਭੁੱਲੀ ਜਾਨੀਆਂ ਜੀ।
ਮਾਂ ਮੇਰੇ ਕੇ ਪੀਰ ਨੂੰ ਮੰਨਦੇ ਲਾਲਾਂ ਵਾਲੇ ਨੂੰ ਹੈ? ਜੇ ਕੋਈ ਬਾਬੇ ਦਾ ਲੈਣ ਦੇਣ ਕਿਹਾ ਦੇ ਦੋਗੇ ਲਾਲਾਂ ਵਾਲੇ ਪੀਰ ਦਾ? ਇੱਥੇ ਹੈਗਾ ਪਿੰਡ 'ਚ ਪੀਰਖਾਨਾ?
ਹੈਗਾ ਜੀ।
ਇੱਥੇ ਦੇ ਦੋਗੇ? ਹੈ? ਬਾਬਾ ਕਹਿੰਦਾ ਸਾਕੇ ਖੂਨ ਦੇ ਚਾਰ ਘਰ ਉਹਨਾਂ ਦੇ ਆਪਦੇ ਹੈਗੇ ਨੇ, ਬੋਲੋ। ਹੂੰ ਹਾਂ, ਤਾਂ ਫਿਰ ਪੁੱਛਦਾ ਲੱਗਦੀ ਨਹੀਂ ਉਹਦੀ ਗੱਲ ਕਹਾਣੀ ਤੁਸੀਂ। ਬਾਬਾ ਕਹਿੰਦਾ ਉਹ ਜਾਂ ਕੋਈ ਕਾਲਾ ਜਾਂ ਕੋਈ ਕਾਲੀ ਹੋਵੇ ਸਕੇ ਖੂਨ ਚ ਉਹਨਾਂ ਦੇ ਆਪਦੇ ਹੈ। ਬਾਬਾ ਕਹਿੰਦਾ ਕੁਮਾਰਾ ਮੁੱਕ ਗਿਆ ਤੇ ਕੁਮਾਰੇ ਦੀ ਰੋਟੀ ਖਵਾਉਂਦੇ ਨੇ। ਹੈਂ, ਖਵਾਉਂਦੇ ਨੇ ਨਾ? ਕਿਵੇਂ ਨਹੀਂ ਹੈਗਾ ਫਿਰ? ਚੱਲ ਵੀ ਬਾਬਾ।
ਭੁੱਲ ਗਈ ਰਸਤਾ ਤੇਰਾ ਸਾਰ ਨਾ ਜਹਾਨਾ,
ਭੁੱਲ ਗਈ ਰਸਤਾ ਤੇਰਾ ਸਾਰ ਨਾ ਜਾਣਾ,
ਭੁੱਲ ਗਈ ਰਸਤਾ ਤੇਰਾ ਸਾਰ ਨਾ ਜਹਾਨਾ,
ਉਹ ਭੁੱਲ ਗਈ ਰਸਤਾ ਤੇਰਾ ਸਾਰ ਨਾ ਜਾਣਾ।
ਜੁਗ ਜੁਗ ਜੀਵੇ ਤੇਰਾ ਜੀਵੇ ਮੀਆਂ ਰਾਣਾ,
ਜੁਗ ਜੁਗ ਜੀਵੇ ਤੇਰਾ ਜੀਵੇ ਮੇਰਾ ਰਾਣਾ,
ਵਿਛੜ ਗਿਆ ਮੇਰਾ ਮੈਥੋਂ ਵਕਤ ਨਵਾਣਾ,
ਵਿਛੜ ਗਿਆ ਮੇਰਾ ਮੈਥੋਂ ਵਕਤ ਨਿਮਾਣਾ।
ਕਿਤੇ ਸੰਗ ਲੈ ਮਸਾਣੀ ਨੂੰ ਰਲਾ ਰਲਾ ਵੇ ਭੁੱਲੀ ਜਾਨੀਆਂ ਜੀ,
ਭੁੱਲੀ ਜਾਨੀ ਆ ਮੈਂ ਬਾਬਾ ਤੇਰਾ ਨਾਂ, ਓ ਰਾਮ ਭੁੱਲੀ ਜਾਨੀ ਆ ਜੀ,
ਮੈਂ ਤਾਂ ਭੁੱਲ ਗਈ ਵੇ ਸ਼ਾਹ ਤੇਰਾ ਨਾਂ,
ਓ ਰਾਮ ਭੁੱਲੀ ਜਾਨੀ ਆ ਜੀ।
ਭੁੱਲੀ ਜਾਨੀਆਂ ਜੀ, ਮੈਂ ਭੁੱਲੀ ਜਾਨੀਆਂ ਜੀ।
ਮਾਂ ਮੇਰ ਗਏ ਇੱਕ ਤਾਂ ਉਹਦੀ ਨਹੀਂ ਲੱਗਦੀ ਰੋਟੀ, ਠੀਕ ਆ ਨਾ? ਹੈਂ, ਖਵਾਉਂਦੇ ਨੇ ਘਰੇ ਕੌੜਾ ਪਾਣੀ।
ਨਾ ਜੀ, ਕੌੜਾ ਪਾਣੀ ਪਹਿਲਾਂ ਤਾਂ ਸੀਗਾ, ਬਾਬਾ ਪੀ ਜਾਂਦਾ ਸੀ ਮੁੰਡੇ ਦਾ ਤੇ ਮੇਰਾ ਜਵਾਈ ਨਾ ਚਲਾਉਂਦਾ।
ਹੂੰ ਬੀਬੀ ਰੋਟੀ ਨਹੀਂ ਲੱਗਦੀ, ਰੋਟੀ ਦਾ ਪੈ ਗਿਆ ਉਲਝਾ, ਠੀਕ ਆ ਨਾ? ਜਿੰਨਾ ਚਿਰ ਉਹ ਰੋਟੀ ਵਾਲੇ ਸਿੱਧੇ ਹੁੰਦੇ ਨਹੀਂ, ਉਨਾ ਚਿਰ ਗੱਲ ਕਹਾਣੀ ਨਹੀਂ ਆਉਂਦੀ ਲੋਟ, ਠੀਕ ਆ ਨਾ? ਜਿੱਥੇ ਲੱਸੀ ਪਾਣੀ ਪਾਉਂਦੇ ਨੇ, ਠੀਕ ਆ, ਜਿੱਥੇ ਜਗ੍ਹਾ ਬਣੀ ਆ, ਮਟੀਆਂ ਕਹਿੰਦੇ ਜਿਨ੍ਹਾਂ ਨੂੰ ਪੰਜਾਬੀ ਚ, ਠੀਕ ਆ ਨਾ? ਬਾਬਾ ਕਹਿੰਦਾ ਪੱਟ ਕੇ ਉਹ ਆ ਦੋ ਚਾਰ ਸਾਲਾਂ ਦੇ ਵਿੱਚ ਵਿੱਚ ਦੁਆਰੇ ਲੱਗਣਾ ਨੇ।
ਪਹਿਲੀ ਵਾਰ ਲਾਈਆਂ।
ਹੈਂ?
ਲਾਈਆਂ ਨਹੀਂ ਉਹਨਾਂ ਨੇ ਪਹਿਲਾਂ, ਹੁਣੀ ਲਾਈਆਂ।
ਹੁਣੇ ਹੀ ਲਾਣਾ, ਪਹਿਲਾਂ ਤਾਂ ਕਿਤੇ ਸੀਗੀਆਂ।
ਪਹਿਲਾਂ ਵੀ ਵੱਡੇ ਬਜ਼ੁਰਗਾਂ ਨੂੰ ਹੋਣਗੀਆਂ।
ਤੇ ਫੇਰ ਹੋਰ ਕੀ ਆਖੀ ਤੈਨੂੰ? ਆਹ ਦੋ ਚਾਰ ਸਾਲਾਂ ਦੇ ਵਿੱਚ ਵਿੱਚ ਮੱਟੀ ਲੱਗੀ ਆ, ਉਹ ਮਨਜ਼ੂਰ ਨਹੀਂ ਹੋਈ, ਠੀਕ ਆ ਨਾ? ਉਹ ਮੱਟੀ ਦਾ ਰੌਲਾ ਵੱਡ ਵਡੇਰਿਆਂ ਦਾ, ਠੀਕ ਆ? ਉਹਦਾ ਕੋਈ ਪੰਡਤ ਪਾਂਡੇ ਨੂੰ, ਕੋਈ ਬਾਬੇ ਸਿਆਣੇ ਨੂੰ ਸੱਦ ਕੇ, ਠੀਕ ਆ, ਉਹਦਾ ਹੱਲ ਕਰਾ ਲੈਣ, ਕਹਾਣੀ ਲੋਟ ਆ ਗਈ। ਉਹਦਾ ਮਸਲਾ ਹੈਗਾ, ਠੀਕ ਆ? ਤੇ ਇੱਕ ਮੱਥਾ ਬੈਠੋ, ਚੱਲ ਜੀ ਕਹਾਂ, ਚਲੋ ਬਾਬਾ।
ਵਾਹ ਜੀ ਵਾਹ।